ਪਿੰਡ ਫ਼ਤਹਿਗੜ੍ਹ ਯੁਵਕ ਸੇਵਾ ਕਲੱਬ ਵੱਲੋਂ ਅੱਜ ਪਾਣੀ ਵਾਲੀ ਟੈਂਕੀ ਵੀਰੇ ਬਹੁਤ ਜ਼ਿਆਦਾ ਖਰਾਬ ਸੀਗੀ ਤੇ ਸਾਰੇ ਮੇਰੇ ਵੀਰ ਨੌਜਵਾਨ ਜਿੰਨੇ ਵੀ ਵੀਰ ਨੇ ਸਾਰਿਆਂ ਨੇ ਅੱਜ ਸੇਵਾ ਕੀਤੀ ਹੈ ਤੇ ਸਾਰਿਆਂ ਨੇ ਵੀਰੇ ਸਹਿਯੋਗ ਦਿੱਤਾ ਹੈ। ਤੇ ਵੀਰੇ ਟੈਂਕੀ ਦਾ ਪਾਣੀ ਬਹੁਤ ਗੰਦਾ ਤਾ, ਪਰ ਵੀਰੇ ਵਿੱਚ ਬਹੁਤ ਮਿੱਟੀ ਤੀ ਤੇ ਸਾਰੇ ਮੁੰਡਿਆਂ ਨੇ ਜਿੰਨੇ ਵੀ ਹੈ ਸਾਰਿਆਂ ਨੇ ਬਹੁਤ ਵਧੀਆ ਸੇਵਾ ਕਰੀ ਹੈ ਵੀਰੇ। ਟੈਂਕੀ ਆਪਣਾ ਵਧੀਆ ਤਰੀਕੇ ਨਾਲ ਸਾਫ਼ ਕਰੀ ਹੈ। ਤੇ ਆਪਣੀ ਤਾਂ ਇਹੀ ਹੈ ਵੀ ਜਿਹੜੇ ਟੈਂਕੀ 'ਤੇ ਲੱਗੇ ਬੰਦੇ ਉਹਨਾਂ ਨੂੰ ਗੁਜ਼ਾਰਿਸ਼ ਹੈ ਬਾਈ ਸਾਲ ਛੇ ਮਹੀਨੇ ਬਾਅਦ ਸਾਫ਼ ਕਰ ਲਿਆ ਕਰੋ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ। ਇੰਨੇ 'ਚ ਕੁਛ ਨਹੀਂ ਹੋਣ ਲੱਗਿਆ। ਵਾਹਿਗੁਰੂ ਖਾਲਸਾ।
ਇੱਕ ਟਰਾਲੀ ਨਿਕਲੀ ਮਿੱਟੀ ਦੀ ਵਿੱਚ ਤੇ
ਵਿੱਚ ਤੇ ਜੀ
ਕੀੜੇ ਚੱਲਣ ਵਾਲਾ ਕੰਮ ਆਇਆ ਵਾ, ਕੁੰਡੀਆਂ ਚੱਲ ਰਹੀਆਂ ਵਿੱਚ।
ਨਹੀਂ ਫਿਰ ਜਿਹੜਾ ਪਾਣੀ ਲੋਕ ਪੀਂਦੇ ਆ ਫਿਰ ਬਿਮਾਰ ਨਹੀਂ ਹੁੰਦੇ?
ਬਿਮਾਰ ਹੋ ਰਹੇ ਫ਼ਤਹਿਗੜ੍ਹ ਦੇ ਕਿੰਨੇ ਤਾਂ ਬਿਮਾਰ ਪਏ ਜੀ।
ਅੱਛਾ ਜੀ।
ਹੋਰ
ਕਿੰਨੇ ਮਤਲਬ ਕਿੰਨੇ ਕੁ ਬੰਦੇ ਬਿਮਾਰ ਪਏ ਆ?
ਮੈਂ ਆਪ ਖੁਦ ਹਸਪੀਟਲ ਮੈਂ ਮੇਰੀ ਹੈ ਦੀਵਾਲੀ ਤੇ ਬਾਅਦ ਅਠਾਰਾਂ ਤਰੀਕ ਨੂੰ ਗਿਆ ਡਿਊਟੀ।
ਜਾਲੀ ਜਾਲੀ ਵੀ ਟੁੱਟੀ ਵੀ ਹੈ, ਜੋ ਮਰਜ਼ੀ ਗਿਰੀ ਜਾਵੇ।
ਅੱਛਾ ਜੀ। ਜਿਹੜਾ ਪਾਣੀ ਖਰਾਬ ਪੀਂਦੇ ਆ ਉਹਦੇ ਨਾਲ ਬਿਮਾਰੀਆਂ।
ਬਿਮਾਰੀਆਂ ਹੀ ਲੱਗਣੀਆਂ ਜੀ, ਸੁੰਡ ਹੀ ਜਦ ਥੱਲੇ ਚੱਲ ਰਹੀ ਹੈ ਇਹਦੇ ਵਿੱਚ ਟੈਂਕ 'ਚ।
ਅੱਛਾ ਜੀ।
ਦੇਖ ਹੀ ਨਹੀਂ ਰਹੇ ਕੋ, ਮੈਂ ਤਾਂ ਹੈਰਾਨ ਹਾਂ।
ਕੈਮਰਾ ਘੁਮਾਓ ਤੇ ਕੈਮਰੇ ਨਾਲ ਦੇਖੋ ਤੇ ਆਹ ਇੱਧਰ ਮੁੰਡੇ ਨਾਲ ਦੇਖੋ ਮਿੱਟੀ ਕਿੰਨੀ ਸੁੱਟੀ ਥੱਲੇ, ਸਾਰਾ ਦਿਖ ਜਾਣਾ ਤੁਹਾਨੂੰ ਵੀ ਹਾਂ ਮਿੱਟੀ ਕਿੰਨੀ ਨਿਕਲੀ ਵਿੱਚ ਵੀਰੇ। ਬਹੁਤ ਜ਼ਿਆਦਾ ਮਿੱਟੀ ਸੀਗੀ ਵੀਰੇ।
ਤੇ
ਵਿੱਚ ਦੇਖੋ ਬੁਰਾ ਹਾਲ ਹੈ,
ਕਿੰਨੇ ਕੁ ਮਿੱਟੀ ਸੀ ਉਹ?
ਬਹੁਤ। ਇੱਕ ਅੱਧੀ ਟਰਾਲੀ ਮਿੱਟੀ ਦੀ ਕੱਢੀ ਇਹਦੇ ਵਿੱਚ ਤੋਂ।
ਅੱਛਾ ਜੀ।
ਤੇ ਸੁੰਡ ਬਹੁਤ ਨਿਕਲ।
ਤੇ ਸੁੰਡੇ ਵਿੱਚ ਕੀੜੇ ਪਏ ਹੋਏ ਆ ਪਾਣੀ ਦੇ।
ਹਾਂ
ਤੇ ਜਾਲੀ ਵੀ ਟੁੱਟੀ ਵੀ ਇੱਕ।
ਅੱਛਾ ਜੀ।
ਹਾਂ ਜੀ।
ਫਿਰ ਹੁਣ ਜਿਹੜੇ ਹੁਣ ਤੁਸੀਂ ਕਲੱਬ ਦੇ ਮੁੰਡੇ ਲੱਗੇ ਹੋਏ ਸਾਰੇ?
ਹਾਂ ਜੀ ਹਾਂ, ਕਲੱਬ, ਯੂਥ ਕਲੱਬ ਜੀ ਫ਼ਤਹਿਗੜ੍ਹ।
ਅੱਛਾ ਜੀ। ਯੂਥ ਕਲੱਬ। ਫਿਰ ਅੱਗੇ ਨੂੰ ਕਿਉਂਕਿ
ਦੱਸਣਾ ਤਾਂ ਇਹਨਾਂ ਦਾ ਫਰਜ਼ ਹੈ ਜੀ, ਟੈਂਕੀ ਪਰ ਜਿਹੜਾ ਬੰਦਾ ਵੀ ਭਾਈ ਸਾਫ਼ ਕਰਨੀ ਆਪਾਂ ਨੇ, ਗਰੁੱਪ 'ਚ ਵੀ ਪਾ ਸਕਦੇ।
ਹਾਂਜੀ,
ਕੋਈ ਤਾਂ ਨਹੀਂ ਕੋਈ ਉੱਪਰ ਹੀ ਚੜ੍ਹਦਾ, ਪਹਿਲੀ ਗੱਲ ਤਾਂ ਜੀ ਬਾਬਾ ਜੀ ਜੇ ਸੱਚ ਪੁੱਛਦੇ ਆ।
ਮਤਲਬ ਗੱਲ ਇਹ ਹੈ ਵੀ ਪੰਚਾਇਤਾਂ ਨੂੰ ਕੋਈ ਸੁੱਤੀਆਂ ਪਈਆਂ ਪੰਚਾਇਤਾਂ ਵੀ।
ਕੋਈ ਕੁਛ ਨਹੀਂ ਹੈਗਾ, ਸੁੱਤੀਆਂ ਪਈਆਂ।
ਸੁੱਤੀਆਂ
ਫਿਰ
ਜੇ ਉੱਪਰ ਕੋਈ ਚੜੂਗਾ ਤਾਂ ਦੇਖੂਗਾ।
ਦੇਖੂਗਾ।
ਅੱਗੇ ਆਪਾਂ ਉਰੇ ਕਬੱਡੀ ਖੇਡਦੇ ਤੇ ਆਪਾਂ ਰੋਜ਼ ਉੱਪਰ ਚੜ੍ਹਦੇ ਤੇ ਤੇ ਇਹਨਾਂ ਨੇ ਕੰਡਾ ਤਾਰ ਲਾ ਤੇ ਕਹਿੰਦੇ ਉੱਪਰ ਨਹੀਂ ਚੜ੍ਹਨ ਦੇਣਾ, ਨਿਆਣੇ ਸੱਟ ਵੱਜੂ ਯਾਰਾ ਵਗੈਰਾ। ਚਲੋ ਉਹਦੇ ਬਾਅਦ ਆਪਾਂ ਵੀ ਹਟ ਕੇ ਚੜ੍ਹਨੇ ਤੇ ਉਹਦੇ ਬਾਅਦ ਕੋਈ ਚੜ੍ਹੇ ਨਹੀਂ ਉੱਪਰ, ਉਹੀ ਸਾਨੂੰ ਕਹਿ ਦਈਏ ਜੀ।
ਸੈਂਸਰਾਂ ਦਾ ਹਾਲ ਦੇਖ ਲਓ ਟੈਂਕੀ ਦੇ ਦਾ, ਤਾਰਾਂ ਟੁੱਟੀਆਂ ਪਈਆਂ,
ਬਿੱਠਾਂ ਕਬੂਤਰਾਂ ਦੀਆਂ ਵਿੱਚ ਗਿਰਦੀਆਂ, ਜਾਲੀ ਵੀ ਟੁੱਟੀ ਵੀ ਇੱਧਰ ਸਾਰੀ।
ਇਹ ਸਾਰੀ ਤਾਰ ਟੁੱਟੀ ਪਈ ਸੈਂਸਰ ਵਾਲੀ।
ਅੱਛਾ ਜੀ।
ਚੌਵੀ ਘੰਟੇ ਪਾਣੀ ਚੱਲਦਾ ਤਾ ਪਿੰਡ 'ਚ।
ਠੀਕ। ਫਿਰ ਹੁਣ ਤੁਹਾਨੂੰ ਕਿਹਨੇ ਕਿਹਾ ਸਾਫ਼ ਕਰਨੇ ਨੂੰ?
ਕਿਸੇ ਨੇ ਆਪਣਾ ਆਪਣੇ ਕਿੰਨੀ ਤੇ ਆਪੇ।
ਇਹ ਤਾਂ ਅਸੀਂ ਆਪ ਕਰਿਆ ਜੀ। ਅਸੀਂ ਪਿਛਲੇ ਐਤਵਾਰ ਦੇ ਤੇ ਪਿਛਲੇ ਐਤਵਾਰ ਦੇ ਸਲਾਹ ਬਣਾ ਰਹੇ ਵੀ ਆਪਾਂ ਟੈਂਕੀ ਸਾਫ਼ ਕਰਨੀ, ਤਾਂ ਫਿਰ ਅੱਜ ਸਾਰੇ ਨੌਜਵਾਨ ਵੀਰ ਕਹਿੰਦੇ ਘਰੇ ਆਪਾਂ ਵੀ ਅੱਜ ਕਰ ਲੈਂਦੇ। ਫਿਰ ਸਾਰੇ ਜਾਣੇ ਮੁੰਡੇ ਇਕੱਠੇ ਹੋ ਕੇ ਆਏ ਆ ਤੇ ਆਪਾਂ ਨੇ ਕੀਤੀ ਹੈ ਜੀ।
ਠੀਕ। ਨਾ ਨਾ ਅੱਗੇ ਨੂੰ ਫਿਰ ਹੁਣ ਤੁਸੀਂ ਸੈਂਪਲ ਵੀ ਭਰੋਗੇ ਪਾਣੀ ਦਾ?
ਹਾਂ ਹਾਂ ਚੈੱਕ ਕਰੂੰਗੇ ਜੀ, ਟੀਡੀਐਸ ਚੈੱਕ ਕਰੂੰਗੇ ਜੀ ਹੁਣ।
ਅੱਗੇ ਨੂੰ ਹੁਣ ਆਪਾਂ ਚੈੱਕ ਕਰਾਵਾਂਗੇ, ਹੁਣ ਹੁਣ ਚੈੱਕ ਕਰਾਵਾਂਗੇ ਆਪਾਂ ਪਾਣੀ।
ਇਹ ਸਾਫ਼ ਕਰ ਇਹਦੇ ਬਾਅਦ ਟੀਡੀਐਸ।
ਵੀ ਪਾਣੀ ਪੀਣ ਯੋਗ ਹੈ ਜਾਂ ਨਹੀਂ।
ਹਾਂ ਜੀ ਹਾਂ।
ਨਹੀਂ, ਹਾਂ ਇਹ ਆਪਾਂ ਚੈੱਕ ਕਰਾਵਾਂਗੇ ਜ਼ਰੂਰੀ।
ਉਸ ਤੋਂ ਬਾਅਦ ਫਿਰ ਜੇ ਨਾ ਪੀਣ ਯੋਗ ਹੋਇਆ ਫਿਰ ਕੀ ਉਪਰਾਲਾ ਫਿਰ ਅੱਗੇ?
ਫਿਰ ਦੇਖਦੇ ਅੱਗੇ ਜੋ ਕਹਿਣਗੇ ਪਿੰਡ ਦੇ ਨਵੇਂ ਸਰਪੰਚ ਬਣੇ, ਜਿੱਕਣਾ ਚ ਕਹਿਣਗੇ ਆਪਣਾ ਕਰਵਾ ਦਾਂਗੇ ਆਪਾਂ ਜੀ।
ਫਿਰ
ਮਤਲਬ ਇਹਦੇ ਜਿਹੜਾ ਤੁਸੀਂ ਕੰਮ ਕਰਿਆ ਇਹਦੇ ਵਿੱਚ ਨਵੀਂ ਪੰਚਾਇਤ ਦਾ ਕੋਈ ਸਹਿਯੋਗ?
ਹਾਂ ਸਰਪੰਚ।
ਹਾਂ, ਇਹਦੇ ਵਿੱਚ ਸਰਪੰਚ ਸਾਹਿਬ ਦਾ ਪੂਰਾ ਸਹਿਯੋਗ ਹੈ ਜੀ।
ਅੱਛਾ ਜੀ।
ਸਰਪੰਚ ਸਾਹਿਬ ਨੇ ਸਾਨੂੰ ਫੋਨ ਕਰਕੇ ਬੁਲਾਇਆ ਬਕਾਇਦਾ ਤੇ ਉਹਨਾਂ ਨੇ ਜਿੰਨਾ ਵੀ ਆ ਖਰਚਾ ਪਾਣੀ ਆਇਆ ਉਹਨਾਂ ਨੇ ਆਪੇ ਕੀਤਾ ਜੀ।
ਕਿਆ ਕਿਆ ਕੈਮੀਕਲਾਂ ਦੇ ਨਾਲ ਕਰਿਆ?
ਕੈਮੀਕਲ ਦੇ ਪਾਏ ਆ ਜੀ ਵਿੱਚ,
ਕਿਹੜੇ
ਕਈ ਇੱਕ ਤਾਂ ਨੂਨ ਨਾਲ ਤੇਜ਼ਾਬ ਪਾਇਆ ਜੀ।
ਪੰਜਾਬ ਹੋਰ ਕੀ ਜੀ?
ਤੇ ਆਪਣਾ ਕਾਸਟਰਡ ਸੋਡਾ ਪਾਇਆ ਥੋੜਾ ਜਿਹਾ।
ਅੱਛਾ ਜੀ।
ਹਾਂ।
ਮਤਲਬ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਉਰੇ ਹੁਣ?
ਹੁਣ ਤਾਂ ਅਸੀਂ ਲੱਗੇ ਵੇ ਦਸ ਵਜੇ ਤੇ ਲੱਗੇ ਵੇ।
ਦਸ ਵਜੇ ਲੱਗ, ਕਿੰਨਾ ਟਾਈਮ ਹੋਰ ਲੱਗਣਾ ਹੈ?
ਅਜੇ ਲੱਗਣਾ ਅੱਜ ਦੋ ਤਿੰਨ ਘੰਟੇ ਹੋਰ ਲੱਗੂਗੇ।
ਹੋਰ ਲੱਗ ਜਾਣੇ ਹੈ। ਮਤਲਬ ਅੰਦਰ ਕਾਈ ਜੰਮੀ ਹੋਈ ਹੈ ਪੂਰੀ।
ਉਹ ਸਾਰੀ ਪ- ਹਾਂ।
ਤੇ
ਚਾਹੀਦਾ ਨਹੀਂ ਤਾਂ ਫਿਰ ਦੇਖੋ ਆਪਾਂ ਨੇ ਇਕੱਲੇ ਨੇ ਤਾਂ ਪਾਣੀ ਪੀਣਾ ਨਹੀਂ ਬਾਬਾ ਜੀ, ਸਾਰੇ ਪਿੰਡ ਨੇ ਪਾਣੀ ਪੀਣਾ।
ਚੈੱਕ ਕਰਨਾ ਚਾਹੀਦਾ। T D S ਤਾਂ ਆਪ ਹੀ ਚੈੱਕ ਕਰ ਸਕਦੇ ਆਪਾਂ।
ਜੇ ਕਿਸੇ ਦਾ ਦਿਲ ਕਰਿਆ ਤਾਂ ਕਰਵਾ ਲਿਓ, ਨਹੀਂ ਭਾਈ ਰੱਬ ਰੱਖਾ
ਪੀ ਜਾਓ ਫਿਰ।
ਨਹੀਂ, ਜਿਹੜੇ ਜਿਹੜੇ ਹੁਣ ਵੱਡੇ ਜਿਹੜੇ ਅਮੀਰ ਲੋਕ, ਉਹਨਾਂ ਦੇ ਘਰ ਤੇ ਫਿਲਟਰ ਲੱਗੇ ਹੋਏ ਆ।
ਪੀ। ਹਾਂ, ਉਹਨਾਂ ਦੇ ਫਿਲਟਰ ਲੱਗੇ, ਹੁਣ ਆਪਣੇ ਹੈ ਨਹੀਂ ਫਿਲਟਰ ਬਾਈ। ਆਪਾਂ ਨੇ ਤਾਂ ਹੀ ਸ- ਆ ਇੱਕ ਸੇਵਾ ਕਰਵਾਈ ਹੈ ਸਾਰੇ ਨੌਜਵਾਨਾਂ ਵੀਰਾਂ ਨੇ ਕਿ ਬਾਈ ਆਪਣੇ ਘਰਾਂ ਦਾ ਫਿਲਟਰ ਹੈ ਨਹੀਂ ਜੀ, ਆਪਾਂ ਇੰਨੇ ਰਿਚ ਵੀ ਨਹੀਂ ਹੈਗੇ ਵੀ ਹਾਂ ਆਪਣੇ ਘਰਾਂ ਫਿਲਟਰ ਲਵਾ ਲਈਏ, ਤੇ ਆਪਾਂ ਤਾਂ ਹੀ ਸੇਵਾ ਕੀਤੀ ਹੈ, ਸਾਫ਼ ਕੀਤੀ ਹੈ।
ਹਾਂ ਠੀਕ।
ਬਾਕੀ ਜੋ ਜਿਵੇਂ ਹੁਣ ਅੱਗੇ ਚੱਲੂਗਾ ਦੇਖੋ।
ਜਿਹੜੀ ਜਿਹੜੀ ਥਿਉਰੀ ਹੈ ਸਰ ਵੀਰੇ, ਵੀ ਕਿੰਨੇ ਦਿਨ ਬਾਅਦ ਟੈਂਕੀ ਸਾਫ਼ ਹੋਣੀ ਚਾਹੀਦੀ?
ਛੇ ਮਹੀਨੇ ਬਾਅਦ ਹੋਣੀ ਚਾਹੀਦੀ।
ਛੇ ਮਹੀਨੇ ਬਾਅਦ ਹੋਣੀ ਚਾਹੀਦੀ।
ਛੇ ਮਹੀਨੇ ਬਾਅਦ।
ਤੇ ਇੱਕ ਉਹ ਕਹਿੰਦੇ ਬਲੀਚਿੰਗ ਪਾਊਡਰ ਵਗੈਰਾ ਵੀ ਪਾਇਆ ਜਾਂਦਾ ਪਾਣੀ ਦੇ ਵਿੱਚ, ਉਹ ਪਾਉਂਦੇ ਆ ਕਿਵੇਂ?
ਹਾਂ, ਨਹੀਂ ਹੈ ਨਹੀਂ, ਇਹਦਾ ਕੋਈ ਹੈ ਨਹੀਂ।
ਪਤਾ ਨਹੀਂ ਇਹ ਤਾਂ ਹੁਣ ਜਿਹੜੇ ਪਾਣੀ ਛੱਡਦੇ ਉਹਨਾਂ ਨੂੰ ਪਤਾ ਹੋਊਗਾ ਪਾਉਂਦੇ ਕਿ ਨਹੀਂ।
ਜਿੰਦਾ ਦਾ ਹੁਣ ਤੋੜਿਆ ਅੱਛਾ ਜੀ, ਤੁਸੀਂ ਵੀ ਕੰਮ ਕਰਿਆ, ਤੁਸੀਂ ਪਾਉਂਦੇ ਹੁੰਦੇ ਸੀਗੇ?
ਹਾਂ, ਸਾਡਾ ਤਾਂ ਆਟੋ ਆਟੋ ਵਿਜ਼ਨ ਆਪਣੇ ਆਪੇ ਚੱਲਦੀ ਸੀ।
ਤੇ ਪਾਇਆ।
ਨੀਚੇ ਨਾ ਆਪਣੇ ਮੋਟਰ ਦੇ ਨਾ ਨਾਲ ਇੱਕ ਟੂਲੂ ਪੰਪ ਲੱਗਿਆ ਵਾ ਹੁੰਦਾ, ਉਹਦੇ ਨਾਲ ਪੈਂਦਾ ਤਾ ਜੀ ਉਹ ਦਵਾਈ।
ਅੱਛਾ ਜੀ, ਹਾਂਜੀ ਹਾਂਜੀ, ਮਿਕਸ ਪੈਂਦਾ ਹੈ।
ਹਾਂ, ਮਿਕਸ।
ਉਹ ਤੁਸੀਂ ਪਾਉਂਦੇ ਰਹੇ।
ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫ਼ਤਹਿਗੜ੍ਹ ਯੁਵਕ ਸੇਵਾਵਾਂ ਕਲੱਬ ਵੱਲੋਂ ਪਾਣੀ ਦੀ ਟੈਂਕੀ ਦੀ ਸਫਾਈ ਕੀਤੀ ਗਈ। ਇਸ ਕਰਕੇ ਸਾਰਿਆਂ ਦਾ ਉਹਨਾਂ ਦਾ ਧੰਨਵਾਦ, ਕਲੱਬ ਮੈਂਬਰਾਂ ਦਾ।
ਕਲੱਬ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਪਿੰਡ ਦੇ ਵਿਕਾਸ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਗੇ ਅਤੇ ਅਸੀਂ ਕਲੱਬ ਮੈਂਬਰਾਂ ਨੂੰ ਉਮੀਦ ਦਵਾਉਂਦੇ ਹਾਂ ਕਿ ਪਿੰਡ ਦੀ ਪੰਚਾਇਤ ਉਹਨਾਂ ਦੇ ਨਾਲ ਹੈ। ਅੱਗੇ ਤੋਂ ਕੋਈ ਵੀ ਮਤਲਬ ਜਿਸ ਤਰ੍ਹਾਂ ਦਾ ਕੰਮ ਕਰਨਾ ਹੈ ਤਾਂ ਪਿੰਡ ਦੀ ਪੰਚਾਇਤ ਉਹਨਾਂ ਦੇ ਨਾਲ ਹੀ ਰਹੇਗੀ।